ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸਰਜੀਤ ਕੋਲ ਪਹੁੰਚ ਚੁੱਕੇ ਜੀ, ਪਿੰਡ ਪਲਾਸੌਰ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਵੀ ਤਰਨਤਾਰਨ।
ਪੱਖੇ ਬੰਦ ਨਹੀਂ।
ਨਵਾਂ ਮਾਲ ਲੈ ਕੇ ਆਂਦਾ ਬਾਈ ਹੋਣਾਂ ਨੇ, ਸਾਰਾ ਮਾਲ ਹਰਿਆਣਾ ਤੋਂ ਲੈ ਕੇ ਆਂਦਾ ਜੀ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਜੀ, ਹੋਰ ਕੀ ਹਾਲ?
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਠੀਕ ਠਾਕ? ਵਧੀਆ ਵਧੀਆ ਵੀਰੇ, ਵਧੀਆ। ਹੋਰ ਪਰਿਵਾਰ ਠੀਕ ਠਾਕ ਸਭ?
ਹਾਂ, ਵਧੀਆ ਵਧੀਆ ਜੀ।
ਚਲੋ, ਸ਼ੁਕਰ ਹੈ, ਸ਼ੁਕਰ ਹੈ ਮਾਲ।
ਵੇਖਿਆ ਮਾਲ ਜੀ ਪਿਛਲਾ?
ਹਾਂਜੀ ਹਾਂਜੀ, ਉਸੇ ਵੇਲੇ ਜੀ ਮਾਲ ਤੇ 1 ਘੰਟੇ 1.5 ਘੰਟੇ 'ਚ ਹੀ ਵਿਕ ਗਿਆ।
ਚਲੋ ਠੀਕ ਹੈ ਜੀ।
ਸਾਫ ਸੁਥਰਾ ਮਾਲ ਸੀ, ਚੰਗੇ ਦੁੱਧ ਕੁਆਲਿਟੀ ਵਾਲੀਆਂ ਝੋਟੀਆਂ ਸੀ।
ਬਿਲਕੁਲ ਜੀ, ਬਿਲਕੁਲ।
ਹਾਂ,
ਬਾਕੀ ਤੁਹਾਨੂੰ ਪਤਾ ਬਾਈ ਜੀ, ਭਾਅ ਵੇਖ ਲੱਗਣੇ ਜੀ, ਚੰਗਾ ਮਾਲ ਹੋਵੇ ਭਾਅ ਜਾਏ।
ਨਹੀਂ ਭਾਅ ਤੇ ਫਿਰ ਜਾਇਜ਼ ਜਿਹੜਾ ਰੱਖਾਂਗੇ ਉਹਦਾ ਮਾਲ ਵਿਕਣਾ ਜੀ, ਜਿਹੜਾ ਇੱਕ ਮਾਲ ਚੰਗਾ ਹੋਵੇ।
ਹਾਂਜੀ ਹਾਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂ, ਦੋ ਚੀਜ਼ਾਂ ਹੋਣ, ਹਾਂਜੀ, ਉਹ ਤੇ ਵਿਕਣਾ ਹੀ ਆ।
ਚਲੋ ਹਾਂਜੀ ਹਾਂਜੀ, ਨਹੀਂ ਉਹ ਫਿਰ ਹੋਰ ਔਖਾ ਹੋ ਜਾਂਦਾ ਫਿਰ ਕੰਮ ਜੀ ਉਹਨਾਂ ਦਾ।
ਜਦੋਂ ਆਪਾਂ ਜ਼ਿਆਦਾ ਹੀ ਕਰਾਂਗੇ ਤਾਂ ਫਿਰ ਉਹ ਨਹੀਂ ਗੱਲ ਬਣਨੀ। ਹਾਂਜੀ, ਝੋਟੀਆਂ ਅੱਜ ਵੀ ਚਾਰ ਝੋਟੀਆਂ ਉਧਰੋਂ ਲਈਆਂ, ਬਹੁਤ ਜ਼ਿਆਦੀਆਂ ਚੰਗੀਆਂ।
ਹੋਰ ਬਾਈ ਜੀ? ਠੀਕ ਆ, ਠੀਕ ਆ, ਹਾਂਜੀ, ਅੱਛਾ,
ਇੱਕ ਝੋਟੀ ਇਧਰੋਂ ਲਈ ਆ। ਹਾਂਜੀ, ਤਿੰਨ ਝੋਟੀਆਂ ਦੋਂਦੀਆਂ, ਦੋ ਦੋ ਦੰਦ ਹੀ, ਤੇ ਦੁੱਧ 15 16 16 ਲੀਟਰ ਪੱਕਾ ਦੇਣਗੀਆਂ।
ਪੱਕਾ ਦੇਣਗੇ।
ਹਾਂਜੀ, ਚੰਗੇ ਏਰੀਏ ਦੀਆਂ।
ਚਲੋ
ਤੇ ਅੱਜ ਵੀ ਉਹਨਾਂ ਕੋਲ 10 11 11 ਕਿਲੋ ਦੁੱਧ ਤਿਆਰ ਆ।
ਠੀਕ ਆ, ਕਰੀ ਸ਼ੁਰੂ ਜੀ ਫਿਰ।
ਹਾਂਜੀ, ਇਹ ਨਹੀਂ ਵੀ। ਹਾਂਜੀ, ਕਰੀਏ।
ਆ ਜਾਓ।
ਖੋਲ ਪਾਉ।
ਲਓ ਜੀ, ਦੋਂਦੀ ਹੈ ਜੀ, ਦੋ ਦੰਦ।
ਦੋਂਦੀ ਕੱਟੀ ਆ ਜੀ। ਇਹ ਗੱਲ ਦੀ ਗਾਰੰਟੀ ਹੋ, ਜੇ ਦੋਂਦੀ ਕਹੀ ਦੋਂਦੀ ਨਿਕਲੂ, ਜੇ ਚੌਗੀ ਹੋਊ ਸਾਰੇ ਪੈਸੇ ਵਾਪਸ।
ਠੀਕ ਆ,
ਦੂਜੀ ਗੱਲ ਆਪਣੀ ਥਣਾਂ ਦੀ ਗਾਰੰਟੀ ਹੋਊਗੀ।
ਬਸ ਠੀਕ ਆ। ਲੈ ਵੀ ਸ਼ੰਭੂ ਦਿਖਾ ਕਰੇ ਤੇ ਬਹੁਤ ਵੱਡੀ ਝੋਟੀ ਆ। ਤੇ ਭਾਜੀ ਇਸ ਟਾਈਮ ਦੁੱਧ ਕਿੰਨਾ ਤਿਆਰ ਹੈ ਜੀ?
ਇਸ ਟਾਈਮ ਇਹਦੇ ਕੋਲ ਜੀ 12 ਲੀਟਰ ਦੁੱਧ ਤਿਆਰ ਆ।
12 ਕਿਲੋ ਇਸ ਟਾਈਮ ਤਿਆਰ ਆ।
ਹਾਂਜੀ,
ਤੇ ਥਣ ਵੀ ਬੜਾ ਬਹੁਤ ਜ਼ਬਰਦਸਤ ਲੱਗਾ, ਸੁੰਬਾ ਥਣ ਹੀ ਆ, ਜੈਡ ਬਲੈਕ ਝੋਟੀ ਆ।
ਬਹੁਤ ਜੀ, ਬਹੁਤ ਜ਼ਿਆਦੀ ਕੁਆਲਿਟੀ ਵਾਲੀ।
ਤੇ ਬੱਚਾ ਮਗਰ ਕੀ ਆ ਗਏ?
ਬੱਚਾ ਕੱਟਾ ਜੀ, ਬੱਚੇ ਸਾਰੇ ਕੱਟੇ, ਇੱਕੋ ਕੱਟੀ ਆ।
ਕੱਟਾ ਮਗਰ, ਬਿਲਕੁਲ ਤਾਜ਼ੇ ਬੱਚੇ। ਸ਼ੰਭੂ ਬੱਚੇ ਬੁੱਚੇ ਨਾਲ ਹੀ ਵਿਖਾਈ ਚਲੇ, ਇੱਕ ਥਣ ਤੁਹਾਨੂੰ ਅੱਗੇ ਪਿੱਛੇ ਵਿਖਾ ਦੇ ਤੇ ਆਹ ਵਿਖਾ ਦੇ। ਠੀਕ ਆ,
ਬਾਕੀ ਸੰਦੀਪ ਇੱਕ ਵਾਲ ਵੀ ਪੁੱਛਦਾ ਨਹੀਂ, ਐ ਸਾਰੀ ਜੈਡ ਬਲੈਕ।
ਨਹੀਂ ਬਿਲਕੁਲ ਦਿਖੀ ਜਾਂਦਾ ਜੀ, ਦਿਖੀ ਜਾਂਦਾ।
ਹਾਂਜੀ,
ਹਾਂਜੀ, ਜੈ ਜੀ ਕੰਮ।
ਜੈ ਸੰਦੀਪ ਜੀ, ਝੋਟੀ ਤੇ 1.5 ਲੱਖ ਦੀ ਆ, ਆਪਾਂ 1.35 ਚੋਂ 500 ਛੋਟ ਕਰਨੀ ਆ।
ਚਲੋ
ਝੋਟੀ ਪਹਿਲੇ ਸੂਏ 17 18 ਕਿਲੋ ਦੁੱਧ ਕੱਢੂਗੀ। ਅੱਜ ਹੀ ਝੋਟੀ ਕੋਈ 11 12 ਕਿਲੋ, 2 ਕਿਲੋ ਤੋਂ ਉੱਪਰ ਗਾੜੀ ਹੋਊਗੀ ਵੀਰੇ, ਵਿਖਾ ਦੇ ਅਗਲੇ ਬੰਨੇ, 2 ਕਿਲੋ ਤੋਂ ਜ਼ਿਆਦੀ ਗਾੜੀ ਅੱਜ ਵੀ ਝੋਟੀ ਕੋ ਹੋਊਗੀ।
ਬਸ ਠੀਕ ਆ। ਲੈ ਆ ਵਿਖਾ ਸ਼ੰਭੂ, ਬਿਲਕੁਲ ਜੈਡ ਬਲੈਕ ਝੋਟੀ ਆ, ਥੋੜੇ ਥੋੜੇ ਵਾਲ ਹੀ ਇਹ ਠੀਕ ਆ,
ਇੰਨੇ ਦੁੱਧ 'ਚ 2 ਕਿਲੋ ਗਾੜੀ ਹੋਊਗੀ। ਚੋਣ ਸਾਰੀ ਆਪਣੀ ਗਰੰਟੀ ਥਣਾਂ ਦੀ, ਜਿਹੜੀ ਗੱਲ ਆ, ਠੀਕ ਹੈ ਨਾ?
ਬਸ ਠੀਕ ਆ, ਚੱਲਣ ਦੋ। ਚਲੋ ਦੋਂਦੀ ਦੋ, ਬਸ ਠੀਕ ਆ, ਠੀਕ।
ਜੇ ਦੋਂਦੀ ਗਈ ਦੋਂਦੀ ਹੋਊਗੀ, ਚੌਗੀ ਹੋਊਗੀ ਸਾਰੇ ਪੈਸੇ ਵਾਪਸ। ਹਾਂ, ਇਹ ਨਹੀਂ ਵੀ ਦੋਂਦੀ ਕਹਾਂਗੇ ਨਿਕਲੂਗੀ ਚੌਗੀ।
ਤੇ ਆਹ ਜੀ
ਇਹ ਦੋਂਦੀ ਕੱਟੀ ਵੀਰ ਜੀ, ਦੋਂਦੀ ਕੱਟੀ, ਪਹਿਲਾ ਸੂਆ ਵੀਰ ਜੀ, 10 ਕਿਲੋ ਤਿਆਰ ਦੁੱਧ, ਬੌਲੀ ਮੈਲਾ ਨਹੀਂ ਮਾਰਿਆ, ਛੇਵਾਂ ਦਿਨ ਸੂਈ ਨੂੰ।
ਇਹ ਵੀ ਦੋ ਦੰਦ ਆ। ਲੈ ਸ਼ੰਭੂ ਵੀ ਦਿਖਾ ਦੇ, ਦੋ ਦੰਦ ਝੋਟੀ ਹੈ ਜੀ ਇਹ ਵੀ।
ਬੜਾ ਫਸਵਾਂ ਲੇਵਾ ਜੀ ਲੱਗਾ ਇਹਨੂੰ, ਇਹ ਨਹੀਂ ਵੀ ਕੋਈ ਪੂਰੀ ਪੂਰੀ ਵੀਰ ਜੀ।
ਵਾਹ, ਇਹ ਵੀ ਪੂਰੀ ਪੂਰੀ ਨਸਲ ਆ ਬਿਲਕੁਲ। ਕੱਟਾ ਹੀ ਮਗਰ ਜਾਂਦੇ ਵੀ,
ਇਹਦੇ ਵੀ ਕੱਟਾ ਜੀ।
ਚੁਆਈ ਚੋ ਵਧੀਆ ਭਾਜੀ ਹਨਾ।
ਚਵਾਈ ਇੱਕ ਨੰਬਰ, ਕੋਈ ਭੂਰ ਛਿੱਟਾ ਉਹਦੀ ਗਰੰਟੀ ਆ, ਥਣ ਵੱਧ ਘੱਟ ਦੀ ਆਪਣੀ ਗਰੰਟੀ ਆ, ਉਹ ਗੱਲ ਦੀ ਆਪਣੀ ਗਰੰਟੀ ਹੋਊਗੀ, ਕੋਈ ਚੋਵੇ ਭਾਵੇਂ ਨਾ ਚੋਵੇ।
ਠੀਕ ਆ, ਹਾਂ ਠੀਕ ਹੈ। ਨਸਲ ਨੁਸਲ ਖਾ ਕਰੇ, ਕਾਇਮ ਕਾਇਮ ਝੋਟੀ ਆ।
ਹਾਂ, ਨਸਲ ਬਹੁਤ ਜ਼ਿਆਦੀ ਜੀ। ਫਿਰ ਕੋਈ ਭਰਾ ਛੋਟੀ ਮੰਨ ਕੇ ਦੋਂਦੀ ਮੰਨ ਕੇ ਨਾ ਆਵੇ, ਪੂਰੀ ਵੱਡੀ ਆ, ਪੂਰਾ ਫੁੱਲ ਸਾਈਜ਼ ਵੱਡੀਆਂ ਝੋਟੀਆਂ।
ਹਾਂਜੀ, ਵੱਡੀਆਂ ਵੱਡੀਆਂ ਝੋਟੀਆਂ, ਜਿਹੜੀ ਨਿੱਕੀ ਨੂੰ ਚਲੋ ਆਪ ਹੀ ਕਹਿੰਦੇ ਭਾਈ ਨਿੱਕੀ ਹੈ ਕਿ ਨਹੀਂ।
ਹਾਂ, ਆਪ ਹੀ ਕਹਿ ਹਾਂਜੀ।
ਹਾਂਜੀ ਬਾਈ ਜੀ, ਜੈ ਜੀ।
ਸੰਦੀਪ ਜੀ, 1.32 ਦੇ ਦਈਏ।
ਇੱਕ ਪੱਤੇ 500 ਛੋੜ।
ਹਾਂਜੀ, 500 ਛੋਟ ਚੋਂ
ਲੋ ਜੀ, ਪੱਕੇ ਰੇਟ ਹੈ, 500 ਛੋੜ ਹੀ ਹੋਣੀ ਬਸ, ਪਹਿਲੇ ਜਾਇਜ਼ ਮੁੱਲ ਹੈ ਨਾ ਜੀ।
ਬਸ ਜੀ। ਇਹਦੇ ਵਿੱਚੋਂ ਕੋਈ ਮੁੜ ਕੇ ਨਹੀਂ ਹੈਗਾ, ਐਵੇਂ ਗੁੰਜਾਇਸ਼ ਵਾਲਾ ਕੰਮ ਨਹੀਂ, ਆਪਾਂ ਉਹੀ ਕਰਨਾ।
ਚਲੋ ਆ ਵੀ ਦੋ ਦੰਦ ਜੀ, ਇਹ ਚਾਰ ਦੰਦ,
ਇਹ ਚੌਗੀ, ਇਹ ਚਾਰ ਦੰਦ, ਪਹਿਲਾ ਸੂਆ ਵੀਰ ਜੀ।
ਚਾਰ ਦੰਦ ਪਹਿਲਾ ਸੂਆ, ਇਹ ਵੀ ਵਿਖਾ ਦਿਓ। ਲਓ ਜੀ, ਜੈਡ ਬਲੈਕ ਚਾਰ ਦੰਦ ਪਹਿਲਾ ਸੂਆ, ਇਹ ਵੀ ਦੇਖ ਝੋਟੀਆਂ ਆਪੇ ਤੁਹਾਨੂੰ ਪਤਾ ਲੱਗਦਾ ਕਿਹੜੇ ਇਲਾਕੇ ਦੀ ਆ।
ਉਨੀ ਗਾੜ ਤੇ ਉਨੀ ਪਛਾੜ, ਭਾਵੇਂ ਅਗਲਾ ਪਿਛਲਾ ਥਣ ਫੜ ਕੇ ਚੋ ਲੇ, ਭਾਵੇਂ ਪਿਛਲਾ ਅਗਲਾ ਫੜ ਕੇ ਚੋ ਲੇ, ਉਨੀ ਗਾੜ ਹੋਊਗੀ ਝੋਟੀ ਦੀ, ਉਨੀ ਪਛਾੜ ਹੋਊਗੀ, ਇੱਕੋ ਜੀ।
ਹਾਂ ਠੀਕ ਆ, ਨਾ ਨਾ ਠੀਕ।
ਦੱਸੀ ਜਾਂਦੇ ਬਾਈ, ਝੋਟੀ ਦੱਸੀ ਜਾਂਦੇ ਜੀ।
ਹਾਂਜੀ,
ਕੱਟਾ ਹੀ ਮਗਰ ਜੀ ਇਹਦੇ ਵੀ।
ਇਹਦੇ ਮਗਰ ਕੱਟੀ ਆ।
ਨੀਲੀ ਦੀ ਕੱਟੀ ਆ ਗਈ ਨਾ।
ਹਾਂਜੀ ਹਾਂਜੀ,
ਲਓ ਜੀ, ਨੀਲੀ ਦੀ ਕੱਟੀ ਮਗਰ ਆ ਗਈ ਆ। ਤੇ ਐ ਬਿਲਕੁਲ ਨਿੱਕਾ ਸਿੰਗ ਆ, ਇੱਧਰ ਵਿਖਾ ਦਿਓ ਕਰ ਸ਼ੰਭੂ, ਕੱਟੀ ਵਿਖਾ ਦੀ ਕਰਾਂ ਦੇ ਆ ਕੇ।
ਬਹੁਤ ਚੋਣ ਚੰਗਾ ਭਾਜੀ, ਇੱਕ ਨੰਬਰ ਚੋਣ ਭਾਜੀ।
ਹਾਂਜੀ ਬਾਈ ਜੀ,
ਹਾਂ ਨਾ 1.25 ਦੇਣੀ ਆ, 500 ਛੋਟ।
1 ਲੱਖ, ਚਲੋ 1,25,000 ਤੇ 500 ਛੋਟ।
ਹਾਂ, 500 ਛੋਟ।
ਬੱਚਾ ਵਿਖਾ ਦੇ ਇੱਕ ਵਾਰੀ। ਠੀਕ ਆ। ਤੇ ਆਹ ਜੀ,
ਇਹ ਨੀਲੀ ਦੀ ਝੋਟੀ, ਚੌਗੀ ਝੋਟੀ ਜੇ ਨੀਲੀ ਦੀ।
ਅੱਛਾ ਪਹਿਲਾ ਸੂਆ ਜੀ।
ਹਾਂਜੀ, ਪਹਿਲਾ ਸੂਆ।
ਲਓ ਜੀ, ਪਹਿਲਾ ਸੂਆ, ਚਾਰ ਦੰਦ ਝੋਟੀ, ਇਹ ਵੀ ਤੋਰੋ, ਵਿਖਾ ਦਿਓ ਕਰਾਂ ਦੇ।
ਹਾਂਜੀ, ਇਹ ਮੂੰਹ ਨੂੰ ਪੜੇ ਚੌਗੀ ਨਾਲ ਛਿੱਗੀ ਹੋਊਗੀ, ਕੋਈ ਇਹ ਨਹੀਂ ਵੀ ਜਵਾਨ ਨਹੀਂ ਹੋਈ ਹੈ।
ਠੀਕ ਆ,
ਚੌਗੀ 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 ਵੇਖੀ ਮੁੰਡੇ ਨੇ।
ਚਾਰ, ਚਲੋ ਠੀਕ ਆ।
ਹਾਂਜੀ, ਗਲਤ ਗੱਲ ਨਹੀਂ ਭਾਜੀ ਕਰਨੀ ਆਪਾਂ ਸੰਦੀਪ, ਮਜ਼ਾ ਨਹੀਂ ਆਉਂਦਾ ਕਿਉਂਕਿ ਅਗਲੇ ਨੇ ਆਨਲਾਈਨ ਮੈਂ ਲੈਣੀ ਹੈ, ਗਲਤ ਗੱਲ ਨਹੀਂ ਕਰਨੀ।
ਨਹੀਂ ਠੀਕ, ਬਿਲਕੁਲ ਬਿਲਕੁਲ ਲੰਮਾ ਟਾਈਮ ਕੰਮ ਕਰਨਾ ਜੀ। ਨਾ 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 ਨਾ, ਬਿਲਕੁਲ ਪਿਓਰ ਨਹੀਂ
ਪਿਓਰ ਨੀਲੀ ਦੇ ਸਾਰੇ ਜਿੰਨੇ ਵੀ ਹੈਗੇ ਸਾਰੇ ਅੰਗ ਨੀਲੀ ਦੇ।
ਨਹੀਂ, ਠੀਕ ਆ, ਠੀਕ।
ਹਾਂ, ਪੁੱਛ ਉਦੋਂ ਜਿਆਦਾ ਚਿੱਟੀ ਧੁੰਨ ਤੇ ਨਿਸ਼ਾਨ, ਚੋਣ ਬਹੁਤ ਜ਼ਿਆਦਾ ਚੰਗੀ।
ਸਾਰੇ ਸਾਰੇ ਅੱਖਾਂ ਨਿਸ਼ਾਨ ਨਿਸ਼ੂਨ ਵੀ ਹੈਗੇ ਸਾਰੇ ਬਿਲਕੁਲ।
ਹਾਂਜੀ, ਅੱਖਾਂ 'ਚ ਬਿੱਲ ਸਾਰੇ ਜੀ, ਸਾਰੇ।
ਕੱਟਾ ਜੀ ਮਗਰ ਦੇ, ਇਹਦੇ ਮਗਰ ਕੱਟਾ ਹੀ ਆ।
ਇਹਦੇ ਮਗਰ ਕੱਟਾ। 10 ਕਿਲੋ ਸੰਦੀਪ ਦੁੱਧ ਤਿਆਰ ਹੈ ਇਹਦੇ ਕੋਲ।
ਠੀਕ ਆ,
ਅੱਜ ਇਹਨੂੰ ਪੰਜਵਾਂ ਦਿਨ ਸੂਈ ਨੂੰ, ਛੇਵਾਂ।
ਬਸ ਠੀਕ ਆ ਜੀ।
ਹਾਂ
ਹਾਂਜੀ ਬਾਈ ਜੀ, ਫਿਰ ਜੈ ਜੀ ਕੰਮ 1.35, ਚਲੋ 1,35,000 500 ਛੋਟ, ਬਸ ਠੀਕ ਆ।
ਸੰਦੀਪ ਜੀ, 1.35, 500 ਛੋਟ। ਹਾਂਜੀ, 500 ਛੋਟ ਸੰਦੀਪ।
ਇਹ ਇਧਰੋਂ ਲਈ ਹੈ ਜੀ?
ਹਾਂਜੀ, ਇਹ ਇਧਰੋਂ ਲਈ ਭਾਜੀ, ਲਈ ਇਧਰੋਂ, ਕੰਮ ਉਧਰ ਵਾਲੀ ਇਹਦੇ ਬਾਹਲੀ ਥੱਲਿਓਂ ਜ਼ਬਰਦਸਤ ਆ।
ਅੱਛਾ, ਇਧਰੋਂ ਲਈ ਆ। ਅੱਛਾ,
ਦੁੱਧ ਵੀ ਚੰਗਾ 11-12 ਕਿਲੋ ਹੋਣਾ ਇਸ ਵੇਲੇ।
ਦੂਜਾ ਸੂਆ ਜੀ।
ਦੂਜਾ ਦੂਜਾ
ਲੈ ਵੀ ਕੱਟ ਕੁੱਟ ਲੈ ਵੀਰੇ, ਬਹੁਤ ਸੋਹਣਾ ਤੇ ਦੁੱਧ ਵਾਲੀ ਮੈਂਹ ਦਿਖਾ ਦੇ।
ਬਿਲਕੁਲ ਜੀ ਦੁੱਧ ਵਾਲੀ।
ਵਾਹ ਜੀ, ਬਾਕੀ ਗੱਲ ਸਹੀ, ਕੰਮ ਉਧਰ ਲਈ ਆ।
ਹਾਂ, ਕੰਮ ਉਧਰ ਲਈ ਆ।
ਨਸਲ ਦਾ ਫਰਕ ਆ ਨਾ ਜੀ।
ਚੋਣ ਵੀ ਇੰਨੀ ਜ਼ਿਆਦਾ ਚੰਗੀ ਵੀ ਜਿੱਦਾਂ ਮੋਟਰ ਹੀ ਆ।
ਹਾਂ, ਨਸਲ ਆ ਨਾ। ਹੁਣ ਦੱਸੋ ਲੇਵਰੇ ਕੱਟ ਕਿੰਨਾ ਸੋਹਣਾ ਲੇਵਾ ਕਿ ਨਹੀਂ।
ਹਾਂ ਬਿਲਕੁਲ।
ਹੁਣ 11-12 ਕਿਲੋ ਦੁੱਧ ਹੈਗਾ ਜੀ।
ਹਾਂਜੀ ਹਾਂਜੀ, ਖੁੱਲਾ ਡੁੱਲਾ ਚੋਣ ਬਿਲਕੁਲ।
ਠੀਕ ਆ,
ਜਿੰਨੀਆਂ ਤੁਹਾਨੂੰ ਪੰਜੇ ਵਿਖਾਈਆਂ, ਚੋਣ ਕਿਸੇ ਦਾ ਲਾਮਾ ਨਹੀਂ, ਕੋਈ ਭੂਰ ਛੱਟਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹਾਂਜੀ, ਬਸ ਠੀਕ ਆ। ਆ ਜਾਓ ਕਰਾ ਦੇ। ਹਾਂਜੀ,
ਸੰਦੀਪ ਜੀ, 1.10 ਚ 500 ਛੋਟ ਹੋਣੀ ਆ,
ਲਓ ਜੀ, 1,10,000 ਦਾ 500 ਛੋੜ ਹੀ ਹੋਣੀ ਹੈ ਜੀ।
500 ਛੋਟ ਹੋਣੀ ਆ, ਕੋਈ ਇਹਦੇ ਵਿੱਚ ਆਪਾਂ ਜ਼ਿਆਦਾ ਨਹੀਂ।
ਚਲੋ ਬਸ ਆਹੀ ਹੈ ਜੀ।
ਹਾਂਜੀ ਹੋਈ, ਪਰ ਆਪਾਂ ਦੱਸ ਕੇ ਦੇਣੀ ਸੰਦੀਪ ਜੀ, ਝੋਟੀ ਆ 1.25 ਲੱਖ ਦੀ। ਥੋੜਾ ਜਿਹਾ ਨਿੱਕੀ ਹੁੰਦੀ ਅੱਖ ਸੱਟ ਲੱਗੀ ਇਹਦੇ, ਆਹ ਵੇਖੋ ਇਹਦੇ ਜਮਾਂਦਰੂ ਨਿੱਕੀ ਹੁੰਦੀ ਲੱਗੀ ਆ, ਕੋਈ ਇਹ ਨਹੀਂ ਪਤਾ ਨਹੀਂ ਲੱਗਦਾ, ਨਾ ਕੋਈ ਚਿੱਟਾ ਪਿਆ, ਨਾ ਕੋਈ ਪਤਾ ਹੀ ਲੱਗਦਾ।
ਹਾਂਜੀ, ਅੱਛਾ, ਆਹ ਦਿਖਾ ਦੇ ਸ਼ੰਭੂ। ਠੀਕ ਆ, ਠੀਕ ਆ, ਠੀਕ ਆ,
ਪਰ ਆਪਾਂ ਦੱਸ ਕੇ ਦੇਣੀ ਆ, ਜਿਹੜੇ ਵੀਰ ਕੋ ਆਪਾਂ ਲਈ ਜਾਂ ਆਪਾਂ ਨੂੰ ਦੱਸ ਕੇ ਨਹੀਂ ਦਿੱਤੀ ਭਰਾ ਨੇ, ਚਲੋ ਅੰਦਰ ਬੰਨ ਕੇ ਚਵਾ ਕੇ ਦੇਤੀ, ਪਰ ਆਪਾਂ ਦੱਸ ਕੇ ਦੇਣੀ ਆ, ਆਪਾਂ ਦੱਸ ਕੇ ਦੇਣੀ ਆ।
ਬਿਲਕੁਲ। ਹਾਂਜੀ, ਆਪਾਂ ਨਹੀਂ ਬਿਲਕੁਲ ਆਪਾਂ ਵੇਖੋ, ਠੀਕ ਹੈ।
ਹਾਂ, ਤੇ
ਚਲੋ ਇਹਦਾ ਸ਼ੰਭੂ ਇੱਕ ਲੇਵਰ ਹਾਂ। ਚਲੋ
ਬਹੁਤ ਹੀ ਜ਼ਿਆਦਾ ਚੰਗੀ ਜੀ, ਜਿੱਦਾਂ ਇਹਨੂੰ ਕੋਈ ਨਾ ਰੱਬ ਨੇ ਭਾਗ ਹੀ ਲਾਇਆ ਦੁੱਧ ਵਾਲਾ, ਬੜੀ ਜ਼ਿਆਦਾ ਚੰਗੀ ਆ।
ਬਿਲਕੁਲ, ਦੇਖੋ ਆਹੀ ਪਸ਼ੂ ਸੇਲ ਆ। ਬਾਕੀ ਮੇਰਾ ਵੀਰ ਇੱਥੇ ਆ ਗਿਆ, ਇੱਕ ਟਾਈਮ ਦੋ ਟਾਈਮ ਚੁਆਈ ਕਰੋ।
ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ, ਸੂਈਆਂ ਸਵਾਈਆਂ ਸਾਰੀਆਂ।
ਤੇ ਵੀਡੀਓ ਅੱਜ ਹੀ ਪਾਣੀ।
ਹਾਂਜੀ, ਪਾ ਦਿਓ ਅੱਜ
ਚਲੋ ਅੱਜ ਵੀਡੀਓ ਆਏ ਨੇ, ਅੱਜ 6 ਤਰੀਕ ਹੈ ਜੀ, ਅੱਜ 7 6 ਤਰੀਕ ਹੈ ਜੀ।
6।
ਸਤਿ ਸ੍ਰੀ ਅਕਾਲ।